ਜਾਂਦੀ ਹੈ ਇੰਨੇ ਚਿਰ 'ਚ ਜਿਹੜੀ ਬਰਫ਼। ਵੇਖੋ ਜੀ, ਆਪੋ ਆਪਣੀਆਂ ਗੱਡੀਆਂ ਸਾਫ਼ ਕਰਨੀਆਂ ਪੈਂਦੀਆਂ ਤੇ ਬਕਾਇਦਾ ਹੀਟ ਲਾਉਣੀ ਪੈਂਦੀ ਹੈ।
ਨਹੀਂ, ਸ਼ੀਸ਼ੇ 'ਚ ਵੀ
ਨਹੀਂ ਪੈਂਦੀ ਹੈ।
ਇਸੇ ਕੰਮ ਲਈ ਬਣੇ।
ਇੰਨੇ ਟਾਈਮ 'ਚ ਹੀ ਜੰਮ ਗਈ ਹੈ ਨਾ।
ਅੱਛਾ, ਉਹ ਵਾਲੀ ਚੀਜ਼ ਕੱਢ ਕੇ ਉਹਦੇ ਚ ਤੂੰ ਦੂਜਾ
ਤੇ ਆਹ ਹੁਣ ਜਿਹੜੇ ਹੁਣ ਇਹ ਹਰ ਰੋਜ਼ ਹੀ ਉਹ ਐਂ ਹੀ ਆਉਂਦੀ ਹੈ, ਜਿਵੇਂ ਅੱਜ ਆ ਪਈ ਜਾਂਦੀ ਹੈ ਬਰਫ਼।
ਬਸ ਐਂ ਪੈਂਦੀ ਰਹਿਣੀ ਆ ਹੁਣ ਇਹ ਲਗਭਗ ਜਿੱਦਣ ਪਊਗੀ ਬਸ ਐਂ ਡਿੱਗਦੀ ਰਹੀ। ਜਿਵੇਂ ਆਪਣੇ ਕਹਿੰਦੇ ਕਿਣ ਮਿਣਕਣੀ ਜੀ ਹੁੰਦੀ ਰਹਿੰਦੀ ਆ, ਉਹੀ ਤਾਂ ਹਾਲ ਇੱਥੇ ਰਹਿਣਾ।
ਹਾਂ।
ਜੇ ਨਹੀਂ ਵੀ ਪੈਣੀ ਫਿਰ ਜਿਹੜਾ ਆਪਣਾ ਹੁੰਦਾ ਨੀ, ਕੀ ਕਹਿੰਦੇ ਹੁੰਦੇ ਆ, ਪੂਰਾ।
ਹਾਂ, ਪਰ ਅਗਲਾ ਵੀ ਇੱਕ ਗਰਮ ਆ।
ਹਾਂ।
ਇੱਕ ਜੋ ਵੀ ਗੱਡੀ 'ਚ ਤੂੰ ਹੋਰ ਦੱਸੀ ਆ ਚੀਜ਼, ਬੱਚੇ ਦੀ ਸੀਟ ਆ, ਮਾੜਾ ਜਿਹਾ ਦਿਖਾਇਓ ਉਹ ਹਨਾ ਵੀ ਬੱਚੇ ਦੀ ਸੀਟ ਜਿਵੇਂ ਆਪਾਂ ਤਾਂ ਉਹ ਵੇਖੋ ਜੀ, ਆਹ ਦੇਖੋ ਜੀ, ਆਹ ਬੱਚਾ ਜਿਹੜਾ ਜੀ, ਬੱਚੇ ਦੀ ਬਕਾਇਦਾ ਸੀਟ ਲੱਗੀ ਆ।
ਬੱਚੇ ਦੀ ਸੀਟ ਖੋਲੋ ਉਧਰ ਖੋਲੋ।
ਤੇ ਇਹਦੀ ਸੀਟ ਬਾਰੇ ਦੱਸਿਓ ਵੀ ਇਹ ਕੀ ਕੀ ਫਾਇਦੇ ਆ ਇਹਦੇ, ਇਹਦੇ ਸੀਟ ਲਾਉਣ ਦਾ ਕੀ ਕੀ ਫਾਇਦਾ ਆਪਾਂ ਨੂੰ?
ਬੱਚੇ ਦੀ ਸੁਰੱਖਿਆ ਜੀ ਇਹ ਤਾਂ ਜਿੰਨੀ ਹੋ ਸਕੇ।
ਹਾਂ
ਬੁੱਕਲ ਚ ਨਹੀਂ ਬਹਾ ਸਕਦੇ ਜੀ ਇੱਥੇ ਆਪਾਂ।
ਬੁੱਕਲ 'ਚ ਨਹੀਂ ਬਹਾ ਸਕਦੇ ਪੰਜਾਬ ਵਾਂਗੂ। ਪੰਜਾਬ ਦੇ ਜਵਾਕ ਖੜਨ ਬਾਅਦ ਚ ਲੱਗਦਾ ਸਟੀਅਰਿੰਗ ਤੇ ਆਪਾਂ ਪਹਿਲਾਂ ਬਿਠਾ ਲੈਂਦੇ ਹੁਣ, ਉਹ ਕੰਮ ਨਹੀਂ ਹੈਗਾ ਇੱਥੇ।
ਹਾਂ, ਇਹ ਨਹੀਂ ਵੀ ਮਾਂ ਦੀ ਬੁੱਕਲ 'ਚ ਬਹਿ ਜੂ, ਇਹ ਵੀ ਨਹੀਂ।
ਹਾਂਜੀ, ਬਸ ਬੱਚਤ ਇਹ ਆ ਜੀ, ਜੇ ਇੱਥੇ ਆਏ ਆ ਨਾ, ਰਫਤਾਰ ਤੇਜ਼ ਹੁੰਦੀ ਹੈ ਗੱਡੀਆਂ ਦੀ, ਹਾਈਵੇ ਤੇ ਜਾਂਦੀ ਹੈ 100 110 ਤੇ ਜਾਂਦੀ ਆ, ਬੱਚਾ ਬੁੜਕਦਾ ਨਹੀਂ।
ਹਾਂ ਹਾਂ ਹਾਂ
ਬੱਚੇ ਦੇ ਹਮੇਸ਼ਾ ਸੱਟ ਬੁੜਕਣ ਨਾਲ ਹੀ ਲੱਗਦੀ ਆ। ਤੇ ਇੱਕ ਜਿਵੇਂ ਤੁਸੀਂ ਦੇਖਿਆ ਹੋਊਗਾ, ਇੱਕ ਸੀਟ ਦਾ ਜਿਹੜੀ ਛੋਟੇ ਜਮਾਂ ਜਵਾਕ ਵਾਲੀ ਸੀਟ ਹੁੰਦੀ ਆ, ਉਹਦਾ ਜਿਹੜਾ ਬੱਚੇ ਦਾ ਮੂੰਹ ਆ ਜਿਹੜਾ ਪਛਾਣ ਨੂੰ ਰਹਿੰਦਾ ਉਹ ਸੀਟ 'ਚ।
ਹਾਂ ਹਾਂ, ਅੱਛਾ, ਇਹ ਇੱਧਰ ਰਹੂਗਾ ਬੈਕ ਤੇ।
ਹਾਂ, ਇਹ ਵੱਡੇ ਬੱਚੇ ਦੀ ਆ, ਇਹਦਾ ਬੱਚੇ ਦਾ ਮੂੰਹ ਗਾਂਹ ਨੂੰ ਹੋ ਜਾਂਦਾ।
ਹੂੰ।
ਜੇ ਗੱਡੀ ਦਾ ਪਛਾਣ ਨੂੰ ਆ ਮੂੰਹ ਬੱਚੇ ਦਾ, ਗੱਡੀ ਅੱਗੋਂ ਵੱਜੀ ਆ, ਬੱਚੇ ਦੇ ਕੋਈ ਚੀਜ਼ ਬੁੜਕ ਕੇ ਵੀ ਨਹੀਂ ਵੱਜਦੀ, ਬੱਚਾ ਸੇਫ ਆ।
ਹਾਂ ਹਾਂ, ਬੱਚਾ ਸੇਫ ਆ।
ਤੇ ਇੱਕ ਬੱਚੇ ਦੀਆਂ ਦੋ ਬੈਲਟਾਂ ਹੁੰਦੀਆਂ, ਇੱਕ ਹੁੰਦੀ ਆ ਉਹਦੀ ਬੈਲਟ ਜਿਹੜੀ ਛਾਤੀ ਤੇ ਆਉਣੀ ਆ ਬੱਚੇ ਦੀ, ਤੇ ਇੱਕ ਆਹ ਥਾਂ ਤੇ ਪੱਟਾਂ ਤੇ।
ਹਾਂ ਹਾਂ, ਅੱਛਾ ਜੀ, ਕਿਆ ਬਾਤ ਹੈ।
ਜਿਹੜੀ ਛਾਤੀ ਦੀ ਆ, ਕਿਉਂਕਿ ਛਾਤੀ ਆਪਣੇ ਦਿਲ ਨੂੰ ਤੇ ਆਪਣੀਆਂ ਜਿਹੜੀਆਂ ਪਸਲੀਆਂ ਉਹ ਬਚਾ ਲੈਂਦੀਆਂ, ਤੇ ਤਾਂ ਕਰਕੇ ਬੱਚੇ ਦਾ ਨੁਕਸਾਨ ਨਹੀਂ ਹੁੰਦਾ।
ਹਾਂ,
ਵੀ ਜਿੰਨਾ ਹੱਦ ਤੱਕ ਬਚਾ ਸਕੋ ਉਹਨਾਂ ਬਚਾਓ।
ਤੇ ਕਿੰਨੀ ਕਿੰਨੀ ਸਵਾਰੀ ਬਹਿ ਸਕਦੀ ਹੈ ਇੱਕ ਗੱਡੀ 'ਚ ਲੀਗਲੀ?
ਲੀਗਲੀ ਜਿੰਨੇ ਹੈਗੇ ਆ, ਬੱਚਾ ਵੀ ਸਵਾਰੀ ਆ, ਬਸ
ਬੱਚੇ ਨੂੰ ਵੀ ਸਵਾਰ, ਬੱਚੇ ਨੂੰ ਵੀ ਸਵਾਰੀ ਵੀ ਸਮਝਿਆ ਜਾਂਦਾ ਵਾ।
ਬੱਚਾ ਸਵਾਰੀ ਆ ਤੇ
ਪੰਜ ਸਵਾਰੀਆਂ, ਬੱਚਾ ਸਵਾਰੀ ਆ, ਪੰਜ ਸਵਾਰੀਆਂ ਬਸ।
ਬੱਚਾ ਸਵਾਰੀ 'ਚ ਹੀ ਆਉਂਦਾ ਵਾ, ਬੱਚੇ ਨੂੰ ਅਲੱਗ ਨਹੀਂ ਗਿਣ ਸਕਦੇ ਤੁਸੀਂ।
ਪੰਜ ਤੋਂ ਵੱਧ ਨਹੀਂ।
ਨਾ,
ਨਹੀਂ।
ਤੇ ਇੱਕ ਤੁਸੀਂ ਦੱਸਿਆ ਸੀ ਵੀ ਜਿਵੇਂ ਆਪਾਂ ਪੰਜਾਬ 'ਚ ਤਾਂ ਇਹ ਵੀ ਸ਼ਰਾਬ ਪੀ ਕੇ ਕੋਈ ਗੱਡੀ ਚਲਾ ਲੈਂਦੇ ਆ, ਇੱਥੇ?
ਨਹੀਂ ਚਲਾ ਸਕਦੇ ਇੱਥੇ। ਸ਼ਰਾਬ ਪੀ ਕੇ ਤੁਸੀਂ ਚੱਲਦੇ ਫਿਰਦੇ ਬੰਬ ਆ, ਨਾਲੇ ਤੁਸੀਂ ਆਪ ਫੁੱਟੋਗੇ, ਨਾਲੇ ਤੁਸੀਂ ਕਿਸੇ ਨੂੰ ਮਾਰੋਗੇ।
ਅੱਛਾ,
ਹਾਂ।
ਤੇ ਕਿੰਨਾ ਕੁ ਟਿਕਟ ਕੱਟਦੇ ਆ, ਕਿੰਨਾ ਕੁ ਜੁਰਮਾਨਾ ਪਾਉਂਦੇ ਆ ਫਿਰ?
ਲਾਇਸੈਂਸ ਸਸਪੈਂਡ ਕਰ ਦਿੰਦੇ ਆ ਕਈ ਹੱਦ ਤੱਕ ਤਾਂ।
ਜੇ ਤੁਸੀਂ PR ਆ ਤਾਂ ਤੁਹਾਡੀ PR ਵੀ ਕੈਂਸਲ ਹੋ ਸਕਦੀ ਹੈ।
ਅੱਛਾ,
ਹਾਂ,
ਆ ਤਾਂ ਬਹਿ ਜਾਓ, ਆਜੋ।
ਕਿਆ ਬਾਤ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਕਾਨੂੰਨ ਚੰਗੇ ਆ।
ਨਹੀਂ, ਵਧੀਆ ਕਾਨੂੰਨ ਵਧੀਆ ਇਸ ਗੱਲੋਂ ਤਾਂ ਦੋਸਤੋ ਕਾਨੂੰਨ, ਦੋਸਤੋ ਵਾਕਈ ਜਿਹੜੇ ਕੈਨੇਡਾ ਦੇ ਕਾਨੂੰਨ ਆ ਉਹ ਬਹੁਤ ਵਧੀਆ, ਸੁਰੱਖਿਆ ਲਈ ਆ, ਸਾਡੀ ਸੁਰੱਖਿਆ ਲਈ ਆ ਜਿਹੜੇ ਕਾਨੂੰਨ ਬਣਾਏ ਆ ਨਾ, ਕੋਈ ਇਹ ਨਹੀਂ ਵੀ ਉਹਨਾਂ ਨੂੰ ਕੋਈ ਫਾਇਦਾ, ਇਹ ਸਾਡੀ ਸੇਫ ਹੀ ਆ, ਅਸੀਂ ਸੇਫ ਆ ਉਹਦੇ 'ਚ। ਤੇ ਸਾਨੂੰ ਵਾਕਈ ਜੇ ਇਹੋ ਚੀਜ਼ਾਂ ਦੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਆ ਜੇ ਤੇ ਜੇ ਸਾਨੂੰ ਜਿਹੜਾ ਕੋਈ ਸਰਕਾਰਾਂ ਜਿਹੜੀਆਂ ਕੋਈ ਕਾਨੂੰਨ ਬਣੇ ਆ, ਉਹਨੂੰ ਪਾਲਣਾ ਕਰਨੇ ਆ, ਜਿਹੜਾ ਸਾਡੀ ਵੀ ਸੇਫਟੀ ਹੈ ਇਸ ਗੱਲ 'ਚ। ਤੋਂ ਕੁੱਲੂ ਮਨਾਲੀ 'ਚ ਵੇਖਦੇ ਹੁੰਦੇ ਸੀ ਜਿਹੜਾ ਬਰਫ਼ ਪੈਂਦੀ ਹੁੰਦੀ ਸੀ ਤੇ ਪਹਾੜਾਂ ਤੇ ਰੋਹਤਾਂਗ ਪਾਸ ਤੇ ਜਾਂਦੇ ਖੇਡਣ, ਹੁਣ ਵੀ ਜਾਂਦੇ ਆ ਉੱਥੇ ਅਠਖੇਲੀਆਂ ਕਰਦੇ ਆ ਬਰਫ਼ ਦੇ ਗੋਲਿਆਂ ਨਾਲ। ਤੇ ਇੱਥੇ ਤਾਂ ਲੋੜ ਹੀ ਨਹੀਂ ਹੈ ਜੀ। ਆ ਵੇਖੋ, ਬੱਚੇ ਨੂੰ ਹੁਣ ਬਹਾਇਆ ਜਾ ਰਿਹਾ ਉਸ ਸੀਟ ਤੇ, ਤੁਹਾਨੂੰ ਇਹ ਵੀ ਦਿਖਾਵਾਂਗੇ। ਤੇ ਇਧਰਲੇ ਪਾਸੇ ਆ ਦੇਖੋ, ਬਰਫ਼ ਹੀ ਬਰਫ਼ ਆ। ਚਾਰ ਚੁਫੇਰੇ ਬਰਫ਼ਾਂ ਦਾ ਢੇਰ ਤੇ ਸਾਫ਼ ਸਫਾਈ ਵੀ ਹੋ ਰਹੀ ਆਪੋ ਆਪਣੇ ਗੇਟਾਂ ਅੱਗੋਂ। ਲਓ ਜੀ, ਆਹ ਗਰਾਜ ਬਣੇ ਆ ਸਾਹਮਣੇ, ਜਿਵੇਂ ਗਰਾਜ ਆ। 6924 ਨੰਬਰ ਸੀ ਸਾਡਾ ਜਿਹੜਾ ਮਕਾਨ ਸੀ ਤੇ ਸਮਰ ਸਾਈਡ 70 ਸਟਰੀਟ। ਤੇ ਤੁਸੀਂ ਬਹਿ ਜਾਓ, ਬਹਿ ਜਾਓ, ਮੈਨੂੰ ਤਾਂ ਇਹਦਾ ਜ਼ਿਆਦਾ ਸ਼ੌਂਕ ਆ। ਆ ਗਏ ਸਾਰੇ?
ਮਾਮਾ, ਹਜੇ ਨਾ ਦਿਖਾਈ, ਨਾ ਦਿਖਾਈ, ਨਾ ਦਿਖਾਈ।